ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। ਅਸੀਂ ਆ ਗਏ ਸੀਗੇ ਜੀ ਘਰੇ, ਇੱਧਰ ਆਪਣੇ ਮਾਮਾ ਜੀ ਘਰੇ ਗਏ ਸੀ ਤੇ ਆਪਾਂ ਆ ਗਏ ਸੀ ਘਰੇ। ਮੰਮੀ ਸਾਡੀ ਬਣਾਉਂਦੀ ਪਈ ਆ ਪ੍ਰੋਟੀਨ।
ਬਣ ਗਈ ਪੀਓ।
ਪ੍ਰੋਟੀਨ ਪੀਓ।
ਰੋਟੀ ਨਹੀਂ
ਰੋਟੀ ਆ, ਮੰਮੀ ਨੇ ਰੋਟੀ ਪਾਈ, ਰੋਟੀ ਨੂੰ ਦਿਲ ਨਹੀਂ ਕਰਨ ਦਿਆ, ਪਤਾ ਨਹੀਂ ਮਨ ਜਿਹਾ ਭਰ ਗਿਆ ਰੋਟੀ ਤੋਂ।
ਖਾਧੀ ਤਾਂ ਹੈ।
ਰੋਟੀ ਖਾ ਨਹੀਂ ਹੁੰਦੀ, ਜਿੱਦਾਂ ਨਾ ਭੁੱਖ ਜਿਹੀ ਮਰ ਗਈ ਆ। ਤੇ ਪ੍ਰੋਟੀਨ ਪੀ ਲਈਏ, ਥੋੜ੍ਹਾ ਜਿਹਾ ਆਸਰਾ ਜਿਹਾ ਹੋਊ ਢਿੱਡ ਨੂੰ। ਤੇ ਆਪਣਾ ਜਿਹੜਾ ਕੱਲ੍ਹ ਵਾਲਾ ਬਲੌਗ ਸੀ, ਉਹਨੂੰ ਤੁਸੀਂ ਬਹੁਤ ਪਿਆਰ ਦਿੱਤਾ। ਤੇ ਕਈਆਂ ਨੇ ਇਹ ਵੀ ਗੱਲ ਕਹੀ ਆ ਵੀ ਕਹਿੰਦੇ ਵੀ ਤੁਸੀਂ ਕਿੱਥੇ ਜਾ ਸਕਦੇ ਆ ਬਾਹਰ ਜੀ, ਕਹਿੰਦੇ ਕਦੀ ਫੋਰਨ ਦਾ ਮੂੰਹ ਦੇਖਿਆ? ਇੱਕ ਕੁੜੀ ਨੇ ਕਮੈਂਟ ਕੀਤਾ। ਉਹ ਅਸੀਂ ਦੇਖਿਆ ਨਹੀਂ ਭੈਣੇ, ਤੁਸੀਂ ਦੇਖਦੇ, ਤੁਹਾਡੇ ਟੱਬਰ ਦੇਖਦਾ, ਸਾਡਾ ਨਹੀਂ ਕੋਈ ਦੇਖਦਾ। ਅਸੀਂ ਨਹੀਂ ਕਦੀ ਗਏ, ਅਸੀਂ ਕਦੀ ਵੀ ਅਸੀਂ ਤਾਂ ਏਅਰਪੋਰਟ 'ਤੇ ਮਸੀਂ ਗਏ ਕੱਲ੍ਹ। ਏਅਰਪੋਰਟ 'ਤੇ ਪਤਾ ਨਹੀਂ ਕਿੱਦਾਂ ਗਏ ਸਾਨੂੰ, ਉਹ ਵੀ ਧੱਕੇ ਜਿਹੇ ਨਾਲ ਚੱਲ ਗਏ ਏਅਰਪੋਰਟ 'ਤੇ ਕੱਲ੍ਹ। ਬਾਹਰ ਤਾਂ ਸਾਡਾ ਕੋਈ ਹੈ ਹੀ ਨਹੀਂ, ਉਹ ਸਾਰੇ ਇੱਥੇ ਹੀ ਦਿਹਾੜੀਆਂ ਹੀ ਕਰਦੇ ਆ। ਅਸੀਂ ਫੋਰਨ ਕਦੀ ਗਏ ਹੀ ਨਹੀਂ ਹੈ ਨਾ, ਨਾ ਜਾ ਸਕਦੇ ਹਾਂ।
ਅਜੇ ਲਾ ਖਾਣੀ ਹੈ ਨਹੀਂ ਤੂੰ।
ਕਹਿੰਦੀ ਉਹਨੇ ਫੇਰ ਦੂਜੀ ਵਾਰੀ ਸੇਮ ਮੈਸੇਜ ਕੀਤਾ, ਕਹਿੰਦੀ ਫੋਰਨ ਦਾ ਮੂੰਹ ਦੇਖਿਆ ਕਦੀ? ਭੈਣੇ ਨਹੀਂ ਦੇਖਿਆ।
ਤੂੰ ਕਹ ਤੂੰ ਹੀ ਦੇਖ।
ਤੂੰ ਹੀ ਦੇਖ, ਅਸੀਂ ਨੀ ਦੇਖਿਆ ਕਦੀ, ਸੋ ਲੀਵ it.
ਅਸੀਂ ਦੇਖੀਏ ਨਾ ਦੇਖੀਏ।
ਹਾਂ, ਕਹਿੰਦੀ ਬਾਹਰ ਦਾ ਮੂੰਹ ਦੇਖਿਆ ਕਦੀ? ਕਹਿੰਦੀ ਇੱਦਾਂ ਉਹਨੇ ਕੀਤੇ ਕੱਲੀ ਨੂੰ, ਕਿਸੇ ਦਾ ਮੈਸੇਜ ਨਹੀਂ ਆਇਆ ਕੋਈ ਵੀ ਕੱਲ੍ਹ ਦੇ ਬਲੌਗ ਤੇ।
ਉਹਨੂੰ ਜ਼ਿਆਦਾ ਤਕਲੀਫ ਹੋਣੀ ਨਾ ਕੋਈ।
ਕੱਲ੍ਹ ਦੇ ਮੈਸੇਜ ਸਾਰੇ ਬਹੁਤ ਵਧੀਆ ਸੀ, ਇਹੀ ਮੈਸੇਜ ਇੱਕ ਆਇਆ ਸੀ ਬਸ।
ਹੂੰ।
ਕੱਲ੍ਹ ਫੇਰ ਥੋੜ੍ਹਾ ਜਿਹਾ ਆਪਾਂ ਲੇਟ ਬਹੁਤ ਹੋ ਗਏ ਸੀ, ਕ- ਮਾਮਾ ਜੀ ਘਰੇ ਥੱਕ ਬਹੁਤ ਗਏ ਸੀ। ਆਪਾਂ ਗਏ ਸੀ ਕੱਲ੍ਹ ਵੀ ਆਪਣੇ ਪ੍ਰਮੋਸ਼ਨ ਕਰਨ। ਕਾਫੀ ਮੈਸੇਜ ਕੱਲ੍ਹ ਇਹ ਵੀ ਆਏ ਸੀ ਕਿ ਵੀ ਤੁਸੀਂ ਆਪਣੇ ਵੀ ਬਾਹਰ ਚੱਲੇ ਹੋ ਜਾਂ ਕਿਹੜੀ ਕੰਟਰੀ ਚੱਲੇ ਹੋ।
ਉਹ ਹੋਰ ਪਿਆ ਜਾ। ਉਹ
ਤੁਸੀਂ ਪੂਰਾ ਬਲੌਗ ਦੇਖ ਦੇਖਿਆ ਨਹੀਂ ਸ਼ਾਇਦ, ਪੂਰੇ ਬਲੌਗ 'ਚ ਆਪਾਂ ਦੱਸਿਆ ਹੀ ਆਪਾਂ ਪ੍ਰਮੋਸ਼ਨ ਕਰਨ ਗਏ ਸੀ। ਪ੍ਰਮੋਸ਼ਨ ਗਏ ਸੀ ਕਰਨ, ਦਰਬਾਰ ਸਾਹਿਬ ਵੀ ਮੱਥਾ ਟੇਕਣ ਗਏ ਸੀ ਅਤੇ ਪ੍ਰਮੋਸ਼ਨ ਵੀ ਕਰਨੀ ਸੀ। ਸੋ ਫਿਰ ਆਪਾਂ ਉੱਧਰ ਵਿਹਲੇ ਵੁਹਲੇ ਹੋ ਗਏ। ਅੱਜ ਆਏ ਆਪਾਂ ਘਰੇ ਅਤੇ ਰਾਤੀ ਮਾਮਾ ਜੀ ਘਰੇ ਲੇਟ ਪਹੁੰਚੇ ਸੀ ਅਤੇ ਮਾਮਾ ਜੀ ਘਰੇ ਜਾ ਕੇ ਆਪਾਂ ਉੱਥੇ ਕੇਕ ਕੱਟਿਆ।
ਆਪਾਂ ਉੱਥੇ ਹੀ ਰਹਿ ਪਏ।
ਕੱਲ੍ਹ ਮੰਮੀ ਦਾ ਬਰਥਡੇ ਸੈਲੀਬ੍ਰੇਟ ਕੀਤਾ ਕੀਤਾ ਅਤੇ ਉਹ ਵੀ ਆਪਾਂ ਅੱਜ ਦਾ ਬਲੌਗ ਚਲਾ ਦਾਂਗਾ ਮੈਂ, ਇੱਕ ਦੋ ਮਿੰਟ ਦਾ, ਤਿੰਨ ਮਿੰਟ ਦਾ। ਉੱਥੇ ਬਰਥਡੇ ਸੈਲੀਬ੍ਰੇਟ ਕਰਕੇ ਫਿਰ ਆਪਾਂ ਉੱਧਰੋਂ ਸਾਨੂੰ ਫੋਨ ਆ ਗਿਆ ਪ੍ਰੀਤ ਦੀ ਭਾਬੀ ਦਾ, ਵੀ ਉਹਨਾਂ ਨੇ ਸਾਨੂੰ ਫੋਨ ਕਰਤਾ, ਕਹਿੰਦੇ ਘਰੇ ਆ ਜਾਓ, ਮਤਲਬ ਪ੍ਰੀਤ ਦੇ ਘਰੇ ਅਤੇ ਉੱਥੇ ਨਾਲ ਹੀ ਅਤੇ ਬਿਲਕੁਲ ਨਾਲ ਗਲੀ 'ਚ ਆ ਘਰ ਭਾਬੀ ਦਾ ਪ੍ਰੀਤ ਕਾ। ਅਤੇ ਉੱਥੇ ਵੀ ਸ਼ਾਇਦ ਆਪਾਂ ਜਾਈਏ, ਹੁਣ ਜਾਣਾ ਪੈਣਾ ਆ। ਅਤੇ ਬਸ ਫਿਰ ਹੁਣ ਘਰੇ ਆ ਕੇ ਥੋੜ੍ਹੀ ਰੈਸਟ ਕੀਤੀ ਆ। ਪ੍ਰੀਤ ਠੀਕ ਨਹੀਂ ਹੈਗੀ, ਇਹ ਲੰਮੀ ਪਈ ਉਹ ਅੰਦਰ। ਮੈਂ ਕਿਹਾ ਚੱਲ ਥੋੜ੍ਹਾ ਜਿਹਾ ਬਲੌਗ ਬਣਾ ਲਵਾਂ। ਅਤੇ ਕੱਲ੍ਹ ਦੇ ਬਲੌਗ ਨੂੰ ਬਹੁਤ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਧੰਨਵਾਦ ਦਿਲੋਂ। ਅਤੇ ਜਿਹੜੇ ਗਲਤ ਕਮੈਂਟ ਆਉਂਦੇ ਉਹਨਾਂ ਦਾ ਵੀ ਧੰਨਵਾਦ। ਇੱਦਾਂ ਹੀ ਕਰਦੇ ਰਹੋ ਸਾਡੇ ਨਾਲ ਅਸੀਂ ਸਾਰਿਆਂ ਦੇ।
ਕਰਦੇ ਹਾਂ ਗੱਲਬਾਤ, ਬਣੇ ਰਹੋ ਬਲੌਗ ਦੇ ਨਾਲ।
ਅੱਜ ਆਪਾਂ ਜਾਣਾ ਆ ਮੇਰੇ ਘਰੇ ਤੇ ਮੇਰੇ ਘਰ ਜਾਵਾਂਗੇ ਅੱਜ।
ਗਾਂ
ਤੇ ਕਹਿੰਦੇ ਆ ਖੂਬ ਰੌਣਕਾਂ ਲੱਗੀਆਂ ਹੋਈਆਂ ਆ। ਕਹਿੰਦੇ ਮਨਵੀਰ ਵੀ ਖੇਡਦਾ ਪਿਆ ਤੇ ਮੰਮਾ ਉਹਨੂੰ ਖਿਡਾਉਂਦੇ ਪਏ ਆ। ਮਨਵੀਰ ਪਹਿਲਾਂ ਤੰਗ ਬਹੁਤ ਕਰਦਾ ਸੀ, ਰੋਣੋਂ ਨਹੀਂ ਹਟਦਾ ਪਿਆ ਸੀਗਾ, ਹੁਣ ਇਸ ਕਰਕੇ ਮੰਮਾ ਉਹਨੂੰ ਚੁੱਪ ਕਰਵਾਉਂਦੇ ਪਏ ਆ। ਆਪਾਂ ਹੋਣ ਲੱਗਿਆ ਹੁਣ ਰੈਡੀ, ਤੇ ਰੈਡੀ ਮੈਂ ਮਾੜੀ ਜਿਹੀ ਆਪਣੀ ਪੈਂਟ ਸਹੀ ਕਰਵਾਉਣੀ ਆ ਰਾਹ ਦੇ ਵਿੱਚੋਂ, ਤੇ ਇੱਥੋਂ ਮੈਂ ਤੇ ਆਪਾਂ ਚੱਲ ਜਾਣਾ ਆ ਫਿਰ। ਤੇ ਮੰਮਾ ਹੁਣਾਂ ਨੇ ਹਜੇ ਰੈਡੀ ਹੋਣਾ, ਉਹਨਾਂ ਦੇ ਹਜੇ ਕੱਪੜੇ ਪ੍ਰੈਸ ਕਰਨੇ ਆ।
ਮੰਮਾ ਤੇ ਮਾੜੀ ਧੋ ਕੇ ਪਾਣੀ ਰੱਖ ਕੇ ਉੱਪਰ ਗੈਸ ਤੇ ਭਰ ਕੇ ਇੱਕ ਰੱਖ ਸਾਰਾ।
ਤੇ ਅੱਛਾ ਜੀ, ਤੁਸੀਂ ਕਰਨਾ ਹੈ?
ਆਹੋ ਮੰਮਾ।
ਅੱਛਾ, ਤੇ ਆਪਾਂ ਹੁਣ ਚੱਲੇ ਆ, ਜਾਣਾ ਪੈਣਾ ਆ ਕਿਉਂਕਿ ਜ਼ਰੂਰੀ ਬੁਲਾਇਆ ਸੀਗਾ ਦੀਦੀ ਹੁਣਾਂ ਨੇ ਆਪਾਂ ਨੂੰ ਘਰੇ ਆਪਣੇ, ਇਨਵਾਈਟ ਕੀਤਾ ਉਹਨਾਂ ਨੇ, ਤੇ ਆਪਾਂ ਚੱਲੇ ਆ ਹੁਣ। ਵਿੱਕੂ ਹੁਣੀ ਗਏ ਆਪਣੇ ਹੇਅਰ ਥੋੜੇ ਕਟਵਾਉਣ, ਤੇ ਬਸ ਆਪਾਂ ਕਰ ਲਈਏ ਹੁਣ ਤਿਆਰੀਆਂ ਤਿਆਰੀਆਂ। ਮੰਮਾ ਹੁਣੀ ਕਹਿੰਦੇ ਪਹਿਲੀ ਪਾਣੀ ਥੋੜਾ ਜਿਹਾ ਲੱਖ ਰੱਖ ਦੇ ਗਰਮ ਕਰਨਾ, ਤੇ ਕਿਚਨ ਮੰਮਾ ਨੇ ਸਾਫ਼ ਕਰ ਦਿੱਤੀ ਸੀ, ਦੇਖ ਸਕਦੇ ਆ ਤੁਸੀਂ। ਹੁਣ ਆਪਾਂ ਕਰਨ ਲੱਗੇ ਆ। ਮੰਮਾ ਹੁਣੀ ਤਾਂ ਕਹਿੰਦੇ ਆਪਾਂ ਜਾਣਾ ਹੀ ਜਾਣਾ, ਜਾਣਾ ਹੀ ਜਾਣਾ। ਮੈਂ ਤਿਆਰ ਹੋਣਾ ਹੈ ਹਜੇ, ਰਾਹ ਚੋਂ ਮਾੜਾ ਜਿਹਾ ਮੈਂ ਰੁਕਣਾ ਆ ਕਿਤੇ, ਤੇ ਰੁਕ ਰੁਕ ਕੇ ਫਿਰ ਇਹ ਜਹਾਜ਼ ਬਹੁਤ ਲੰਘਦੇ ਇੱਥੋਂ ਦੀ। ਹੁਣ ਆਪਾਂ ਮਨਵੀਰ ਕਹਿੰਦਾ ਕਿ ਫੋਨ ਨਾ ਫੜ ਤਾਂ ਮੈਨੂੰ ਫੜੀ ਰੱਖੋ, ਤੇ ਮੰਮਾ ਹੁਣ ਚੱਲ ਗਏ ਉਹਦੇ ਕੋਲ। ਮੜੀ ਪਾਣੀ ਗਰਮ ਕਰਨਾ ਰੱਖ ਦਿੱਤਾ ਆ, ਤੇ ਮੈਂ ਹਜੇ ਤਿਆਰ ਹੋਣਾ ਆ ਕਿਉਂਕਿ ਸਵੇਰੇ ਅਸੀਂ ਘਰੇ ਉੱਦਾਂ ਹੀ ਆ ਗਏ ਸੀਗੇ, ਕਿਉਂਕਿ ਆਪਾਂ ਘਰੇ ਆਣ ਕੇ ਕਿਉਂਕਿ ਉੱਥੇ ਫਿਰ ਔਖਾ ਜਿਹਾ ਸੀਗਾ ਥੋੜਾ ਜਿਹਾ, ਤੇ ਕਾਹਲੀ ਵੀ ਬਹੁਤ ਸੀਗੀ ਸਾਨੂੰ। ਤੇ ਹੁਣ ਆਪਾਂ ਘਰੇ ਆਣ ਕੇ ਫਿਰ ਆਪਾਂ ਫਰੈਸ਼ ਵਗੈਰਾ ਹੋਏ ਆ, ਤੇ ਹੁਣਾ ਵੀ ਆ ਹਜੇ ਕੰਮ ਕੁਮ ਕਰ ਲਈਏ ਥੋੜਾ ਜਿਹਾ ਰਹਿੰਦਾ ਆ। ਤੇ ਹੁਣ ਮੇਰਾ ਇਰਾਦਾ ਮੈਂ ਪਾਵਾਂ ਕੀ ਕੱਪੜੇ, ਕੀ ਪਾਵਾਂ ਕੱਪੜੇ, ਮੈਨੂੰ ਕੁਛ ਪਤਾ ਨਹੀਂ ਲੱਗਦੇ ਹੈਗੇ ਕੀ ਪਾਈਏ ਕੀ ਨਹੀਂ। ਤੇ ਕੱਪੜੇ ਆਪਾਂ ਪਾ ਲਈਏ। ਤੇ ਮਨਵੀਰ ਨੂੰ ਮਨਵੀਰ ਕੋ ਹੁਣ ਦਾਦੀ ਚਲ ਗਏ ਆ, ਤਾਂ ਲੱਗਿਆ ਹੁਣ ਤਿਆਰ ਹੋਣ। ਤੇ ਪੈਂਟ ਮੈਂ ਰਾਹ 'ਚੋਂ ਹੀ ਸਹੀ ਕਰਵਾ ਲੈਣੀ ਆ, ਰਾਹ 'ਚ ਬਦਲੀ ਕਰਾਂਗੇ। ਹਜੇ ਕੱਪੜੇ ਜਿਹੜੇ ਉਹ ਐਕਸਚੇਂਜ ਕਰਨੇ ਆ, ਉਹ ਐਕਸਚੇਂਜ ਕਰਨੇ ਆ। ਤੇ ਆਹ ਦੇਖ ਲਓ ਤੁਸੀਂ, ਕੱਲ ਵਿਕਰਮ ਨੇ ਸ਼ਰਟ ਲਈ ਸੀਗੀ ਖੜੇ ਪੈਰ ਉੱਥੇ, ਤੇ ਸੋਹਣੀ ਲੱਗੀ ਸੀ ਪਾਈ। ਤੇ ਹੁਣ ਆਪਾਂ ਜਾਣਾ ਆ, ਤੇ ਮੰਮਾ ਕੀ ਕਰਦੇ?
ਆ ਤਾਂ
ਲੋ ਜੀ।
ਕਹਿੰਦਾ ਮੈਨੂੰ ਕਾਰਟੂਨ ਦਿਖਾ।
ਅੰਮਾ, ਤੁਸੀਂ ਇਹਦੇ ਕੱਪੜੇ ਪਾ ਦਿਓ, ਮੈਂ ਤੁਹਾਡੇ ਕੱਪੜੇ ਪ੍ਰੈਸ, ਚੱਲ ਫਿਰ ਮੈਂ ਤੁਹਾਡੇ ਕੱਪੜੇ ਪ੍ਰੈਸ ਕਰ ਦਿੰਦੀ ਹਾਂ ਟਾਈਮ।
ਮੈਂ ਕਿਹਾ ਤੁਰਨ ਲੱਗੇ ਪਾਈਏ, ਹੁਣੇ ਪਾ ਦਈਏ। ਆ ਵੀ ਆ ਵੀ ਪਿਆ ਪ੍ਰੈਸ ਥੱਲੇ ਇੱਥੇ।
ਆਹੋ, ਮੈਂ ਲੈ ਕੇ ਆਈ ਬੋਰਡ, ਜਿਹੜਾ ਇਹ ਬੋਰਡ ਆ ਨਾ ਸਾਡਾ, ਤੇ ਹੁਣ ਅਸੀਂ ਲਗਾਉਣਾ ਇੱਕ ਹੋਰ ਅੰਦਰਲੀ ਸਾਈਡ। ਓਏ ਮੰਮਾ, ਮੈਂ ਡਿੱਗਣ ਲੱਗੀ ਸੀਗੀ। ਅੱਜ ਮੈਂ ਮਾਰਨਿੰਗ ਦੀ ਠੀਕ ਨਹੀਂ, ਕਿਉਂਕਿ ਥਕਾਵਟ ਜਿਹੜੀ ਆ ਨਾ ਮੈਨੂੰ ਬਹੁਤ ਜਲਦੀ ਹੋਣ ਲੱਗ ਜਾਂਦੀ ਆ ਜਦੋਂ ਕਿਤੇ ਦੂਰ ਪਰ ਜਾਈਏ, ਤੇ ਥਕਾਵਟ ਵਗੈਰਾ ਹੋ ਗਈ ਸੀ ਮੈਨੂੰ ਤਾਂ।
ਆਹੋ,
ਹੁਣ ਆਪਾਂ ਘਰੇ ਆਣ ਕੇ, ਘਰੇ ਮਨ ਨੂੰ ਸ਼ਾਂਤੀ ਘਰੇ ਆਣ ਕੇ ਮਿਲਦੀ ਆ, ਜਿੱਦਾਂ ਮਰਜ਼ੀ ਆ।
ਜਿੱਥੇ ਮਰਜ਼ੀ ਹੋ ਗਿਆ, ਉਹ ਘਰ ਘਰ ਹੀ
ਸਹੀ ਗੱਲ, ਘਰ ਘਰ ਹੀ ਆ। ਕੱਪੜੇ ਤੁਸੀਂ ਸਾਡੇ ਦੇਖ ਸਕਦੇ ਹੋ, ਉਹਨੂੰ ਇਗਨੋਰ ਕਰਿਓ ਕਿਉਂਕਿ ਇਹ ਧੋਤੇ ਹੋਏ ਆ ਸਾਰੇ। ਉਦੋਂ ਦਾ ਸਾਡਾ ਇੱਕ ਪਰਸੈਂਟ ਟਾਈਮ ਨਹੀਂ ਲੱਗਾ ਹੈਗਾ ਘਰੇ, ਤੈਂ ਹੀ ਕੱਲੀਆਂ ਲਾਉਣ ਵਾਲੀਆਂ ਉਹਨਾਂ ਨੂੰ।
ਤੈਹਾਂ ਲਾਉਣ ਵਾਲੀਆਂ।
ਤੇ ਗਾ ਹੁਣ ਆਪਾਂ ਮੈਂ ਮੰਮਾ ਦਾ ਸੂਟ ਪ੍ਰੈਸ ਕਰ ਦਵਾਂ ਤੇ ਫਿਰ ਆਪਾਂ ਤਿਆਰ ਵਿਆਰ ਹੋਣਾ ਆ, ਫਿਰ ਤੁਹਾਡੇ ਨਾਲ ਆਪਾਂ ਕਰਦੇ ਤਿਆਰ ਹੋ ਕੇ ਗੱਲ।
ਹਾਂਜੀ,
ਮੰਨੂ ਵੀ ਤਿਆਰ ਹੋ ਗਿਆ, ਮੈਂ ਵੀ ਤਿਆਰ ਹੋ ਗਈ, ਮੈਂ ਹਜੇ ਹੋਣਾ ਆ ਸੱਚ, ਤੇ ਮੰਮਾ ਜੀ ਵੀ ਹੋ ਗਏ ਤਿਆਰ, ਤੇ ਆਪਾਂ ਹੋ ਗਏ ਆ ਸਾਰੇ ਜਣੇ ਰੈਡੀ। ਤੇ ਬਿੱਕੂ ਹੁੰਦੇ ਪਏ ਆ, ਤੇ ਮੈਂ ਸੌਕਸਾਂ ਪਾਉਣੀਆਂ ਆ ਤੇ ਸਿਰਫ
ਆਪਣੇ ਕੋਲ ਜਰਾਬਾਂ ਹੈ ਨਹੀਂ ਉਹ
ਬਥੇਰੀਆਂ ਜਰਾਬਾਂ ਮੰਮਾ,
ਧੋਤੀਆਂ, ਮੈਂ ਕਿਹਾ ਪਾ ਲਵਾਂ।
ਸੌਕਸਾਂ ਤੁਹਾਡੀਆਂ।
ਮੇਰੀਆਂ ਉਹ ਤਾਂ ਉਹ ਤੇ ਲਾ ਇੱਕ ਨਹੀਂ ਮਿਲਦੀ ਉਹਦੇ।
ਲੇਡੀਜ਼ ਨਹੀਂ ਨਾ ਹੈਗੀਆਂ ਕੋਈ, ਅਸੀਂ ਜੈਂਟਸ ਹੀ ਪਾਉਂਦੇ ਆ।
ਲੈ ਕੇ ਆਈ ਅੱਜ ਹੈਂ।
ਹਾਂ, ਕੋਈ ਨਾ ਲਿਆਉਣੇ ਤੁਹਾਡੇ ਲਈ ਵੀ।
ਇੱਕ ਜੋੜੀ, ਦੋ ਕੁ ਜੋੜੀ
ਅਹ ਮੰਮਾ ਮੁੰਡੇ ਵਾਲੀਆਂ ਜਰਾਬਾਂ ਪਾਉਂਦੇ ਨਹੀਂ, ਮੈਂ ਕੁੜੀਆਂ ਵਾਲੀਆਂ ਜਰਾਬਾਂ ਨਹੀਂ ਪਾਉਂਦੀ। ਮੈਨੂੰ ਸ਼ੁਰੂ ਤੋਂ ਆਦਤ ਆ, ਮੈਂ ਕੁੜੀਆਂ ਵਾਲੀ ਜਰਾਬਾਂ ਨਹੀਂ ਪਸੰਦ ਕਰਦੀ, ਮੈਂ ਲਾਈਕ ਨਹੀਂ ਕਰਦੀ।
ਮੰਨੂ ਬਾਥਰੂਮ ਕਿੱਥੇ ਠੀਕ ਆਪਣੀ?
ਤੇ
ਤੇਰਾ ਬੈਗ ਕਿੱਥੇ ਆ ਦਿੱਤਾ ਬਾਹਰ।
ਉਹਦੇ 'ਚ ਹੀ ਸੀ, ਕਾਹਦੇ 'ਚ? ਚਲੋ ਜੀ, ਮੈਂ ਵੀ ਹੇਅਰ ਕੌਮ ਵਗੈਰਾ ਕਰ ਲਾਂ ਤੇ ਬਸ ਮਾੜਾ ਜਿਹਾ ਇੱਕ ਜਗ੍ਹਾ ਤੇ ਰੁਕਣਾ ਆ, ਫਿਰ ਆਪਾਂ ਜਾਣਾ ਆ।
ਕਰ ਲਾ ਕਰ ਲਾ।
ਕਹਿੰਦੇ ਕਿ ਮੇਰੇ ਜਿਹੜੇ ਵਾਲ ਆ ਨਾ ਉਹ ਉੱਚੇ ਨੀਵੇਂ ਆ, ਤੇ ਕਹਿੰਦੇ ਸਹੀ ਨਹੀਂ ਆਉਂਦੇ ਹੈਗੇ, ਹੁਣ ਉਹ ਸਹੀ ਕਰਵਾਉਂਦੇ ਪਏ ਆ। ਤੇ ਇਧਰੋਂ ਦੇ ਲਓ, ਫਿਰ ਮੈਂ ਹਜੇ ਰੈਡੀ ਹੋਣਾ ਆ, ਫਿਰ ਮੈਂ ਕਿਹਾ ਚਲੋ ਰੁੱਕ ਕੇ ਹੀ ਹੋ ਜਾਂਦੇ ਆ, ਜ਼ਰੂਰੀ ਆ ਫਿਰ।
ਨੰਨੀ ਜੀ
ਤੇ ਆਪਾਂ ਹੁੰਦੇ ਆ ਰੈਡੀ ਸ਼ੈਡੀ ਗੋ, ਤੇ
ਲਿਆ ਤੇਰੇ ਪਾ ਕਰ।
ਫਿਰ ਆਪਾਂ ਜਾਣ ਲੱਗੇ ਤੁਹਾਡੇ ਨਾਲ ਕਰਦੇ ਆ ਗੱਲਬਾਤ।
ਚਲੋ ਹੈਗਾ ਨਾ ਕੋਲ?
ਨਹੀਂ ਆਉਂਦੇ
ਆਹੋ ਹੈਗਾ ਤਾਂ ਹੈਗਾ ਆ, ਉਹ ਤਾਂ ਹੈਗਾ, ਇੱਕ ਮਿੰਟ।
ਕਿੱਥੇ ਆਵੇ? ਚੱਲ ਲੱਭ।
ਇਹ
ਰਸ਼ ਬਹੁਤ ਆ। ਓਏ ਨੇਲ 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 ਨੇਲ, ਉਹ ਤਾਂ ਨੇਲ ਕੱਢਾ।
ਹੂੰ, ਉਹ ਨੇਲ ਕਿੱਦਾਂ ਲੰਘਿਆ ਉਹਦੇ। ਓਏ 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 ਓਏ,
ਓਏ
ਕਿੱਡਾ ਸਾਰਾ ਸੀ ਨਾ।
ਆਹੋ ਓਏ,
ਓਏ
ਹਾਂ, ਸਾਡੇ ਸੀ ਮੇਰੀ ਭੈਣ ਸੀ ਇੱਕ, ਮੈਂ
ਬਹੁਤ ਵੱਡਾ ਸੀ ਨੇਲ।
ਹੈ
ਮੇਰਾ ਜਨਮ ਬਾਅਦ ਚ ਹੋਇਆ, ਜਿਹੜੀ ਮੇਰੇ ਤੋਂ ਵੱਡੀ ਸੀ ਨਾ, ਉਹਨੂੰ ਨੇਲ ਨੇ ਖਾ ਲਿਆ ਸੀ।
ਅੱਛਾ।
ਓਏ ਸੱਚੀ?
ਉਹ ਵਿਚਾਰੀ ਕਿਤੇ ਏਦਾਂ ਹੀ ਬਾਹਰ ਨੂੰ ਗਈ
ਹਾਂ
ਹੂੰ।
ਦੁਪਹਿਰ ਟਿਕੀ ਸੀਗੀ, ਉਹ ਬਹਿ ਗਈ ਛਾਵੇਂ ਦੇਖ ਕੇ ਛਾਂ ਦਰਖਤ ਹੇਠਾਂ ਬੇਰੀ ਦੇ, ਉੱਥੇ ਨੇਲ ਨੇ ਆ ਕੇ ਉਹਨੂੰ ਜਿੱਦਾਂ ਹਲਕਿਆ ਸੀ ਉਹਨੇ ਖਾ ਲਿਆ।
ਹਾਂ ਹਾਂ। ਕਿੰਨੇ ਚਿਰ ਦੀ?
ਨੱਠੀ ਫਿਰਦੀ ਸੀ, ਤੁਰੀ ਫਿਰਦੀ ਸੀ, ਭਾਵੇਂ ਹੋਊਗੀ ਸਾਲ ਦੋ ਸਾਲ ਦੀ, ਤਿੰਨ ਸਾਲ।
ਅੱਛਾ,
ਅੱਛਾ, ਫਿਰ ਤੁਸੀਂ ਬਾਅਦ ਚੋਂ ਹੋਏ ਨਾ?
ਹਾਂ, ਮੇਰਾ ਜਨਮ ਤੇ ਬਾਅਦ 'ਚ ਮੇਰਾ ਭਰਾ ਦੱਸਦਾ ਹੀ, ਕਹਿੰਦਾ ਉਹਨੂੰ ਵਿਚਾਰੇ ਨੇ ਖਾ ਲਿਆ ਸੀ।
ਮਾਮਾ ਦਾ ਹੀ।
ਹਾਂ, ਕਹਿੰਦਾ ਉਸ ਤੋਂ ਬਾਅਦ ਤਾਂ ਮੈਂ ਤੈਨੂੰ ਮੰਗਿਆ ਹੀ, ਮੈਨੂੰ ਕਹਿੰਦਾ ਹਾਂ ਵੀ ਮੇਰੀ ਭੈਣ ਮੁੜ ਕੇ ਆ ਜਾਵੇ।
ਅੱਛਾ, ਆ ਵੀ ਮੰਮੀ ਆਈ ਹੈ ਨਾ।
ਮੇਰਾ ਤਾਈ ਬੜਾ ਇੰਨਾ ਕਰਦਾ ਮੇਰਾ,
ਔਖਾ ਆ ਕਿੰਨਾ ਬੰਦਾ ਜਦੋਂ ਏਦਾਂ ਜਾਂਦਾ ਹਨਾ, ਕਿੱਦਾਂ ਹੁੰਦਾ ਨਾ।
ਕਹਿੰਦਾ ਮੈਂ ਰੋਇਆ ਬਹੁਤ ਜਦੋਂ ਏਦਾਂ ਹੋਈ ਵਿਚਾਰੀ।
ਨੇਲ ਖਾ ਗਿਆ ਸੀ ਵੇ, ਲੱਭੀ ਕਿੱਦਾਂ ਸੀ?
ਹੋਰ ਖਾ ਲਿਆ ਉਹਨੇ ਜਿਹੜਾ ਦੰਦੀਆਂ ਨਾ ਦੰਦ ਮਾਰੋ ਹਲਕ ਜਿਹਾ ਬੱਚਾ ਵੀ ਤਾਂ ਫਿਰ
ਹਾਏ।
ਪਰ ਉਦਾਂ ਕਹਿੰਦੇ ਕਿ ਬੰਦੇ ਤੋਂ ਡਰ ਕੇ ਮਾਰਾ ਭੱਜ ਜਾਂਦਾ ਫਿਰ ਏਦਾਂ।
ਜ਼ਹਿਰ ਫੈਲ ਜਾਂਦੇ। ਉਹ ਜਿਹੜਾ ਹਲਕਿਆ ਹੁੰਦਾ ਉਹ ਨਹੀਂ ਡਰਦਾ।
ਅੱਛਾ, ਠੀਕ ਆ
ਹਾਂ
ਠੀਕ ਆ।
ਜਿੱਦਾਂ ਹੁਣ ਕੁੱਤਾ ਹੋਵੇ ਹਲਕਿਆ, ਉਹ ਕੋਲ ਦੀ ਲੰਘੇ ਤਾਂ ਉਹ ਨਹੀਂ ਡਰਦਾ।
ਹਾਂ, ਅੱਛਾ,
ਆਪ- ਆਪਾਂ ਜੇ ਲੰਘੀਏ ਤਾਂ
ਹਾਂ।
ਹੂੰ ਹੂੰ।
ਵਾਰ ਕਰਨਾ ਹੀ ਕਰਨਾ, ਤੇ ਉਹੀ ਕੁਛ ਉਹਨੇ ਕੀਤਾ।
ਉਹ ਜਿੱਦਾਂ ਹਲਕੀ ਚੀਜ਼ ਹੋਵੇ ਤਾਂ ਬੰਦੇ ਵੱਲ ਜਾਊਂਗੀ ਵੀ ਉਹ ਕਿਉਂਕਿ ਉਹਨੂੰ ਪਤਾ ਨਹੀਂ ਲੱਗਦਾ, ਉਹ ਹਲਕੀ ਹੁੰਦੀ।
ਜਾਂਦੀ ਆ, ਹਾਂ, ਉਹਨੇ ਪੈਣਾ ਹੀ ਪੈਣਾ।
ਹਾਂ,
ਜਾਂ ਕੁੱਤਾ ਹਲਕਿਆ ਬੰਦੇ ਪਿੱਛੇ ਪੈ ਜਾਂਦਾ, ਉਹਨੂੰ ਡੱਕਣਾ ਪੈਂਦਾ ਹਨਾ ਬੰਦੇ।
ਆਹੋ, ਕੋਈ ਵੀ ਜਾਨਵਰ ਆ ਜਿੱਦਾਂ।
ਹਾਏ ਔਖਾ ਹੋ ਜਾਂਦਾ ਨਾ ਏਦਾਂ, ਹੋਰ ਤਰ੍ਹਾਂ ਹੁੰਦਾ।
ਹੋਰ ਵਿਚਾਰੀ ਸੱਚੀ ਗੱਲ ਆ ਉਹ।
ਹਾਏ ਮੰਮਾ ਦੀ ਗੱਲ ਸੁਣ ਕੇ ਇੰਨਾ ਮੈਨੂੰ ਹੋਰ ਤਰ੍ਹਾਂ ਹੁੰਦਾ ਹੈ ਮੈਂ ਜਦੋਂ
ਉਹ ਨੇਲ ਦੇ ਲਾ ਨਾ ਵੀ ਬੰਦੇ ਖਾ ਜਾਂਦੇ ਆ।
ਮੈਂ ਕਿੰਨੀ ਵਾਰ ਸੋਚਿਆ, ਮੈਂ ਕਿਹਾ ਇੱਧਰ ਦਰਖਤ ਥੱਲੇ ਨਿਆਣੇ ਬਹੁਤ ਜਾ ਕੇ ਛਾਵੇਂ ਬਹਿ ਜਾਂਦੇ, ਮੈਂ ਕਿਹਾ ਦੁਪਹਿਰ ਟਿੱਕੀ ਚੱਲ।
ਉਹੀ ਨਿਆਣੇ ਕਿੰਨੇ ਜਾਂਦੇ ਬਹਿੰਦੇ ਆ, ਪਰ ਬਚ ਕੇ ਰਹਿੰਦੇ ਆ।
ਪਰ ਮੰਮੀ ਪਹਿਲਾਂ ਹੁੰਦਾ ਸੀ ਇਹ ਕੁਝ, ਹੁਣ ਨਹੀਂ, ਉਹ ਹੁਣ ਨਹੀਂ ਪਰ ਏਦਾਂ ਹੈਗਾ ਨਾ।
ਪਹਿਲੇ ਸਮਿਆਂ 'ਚ
ਉਹ ਤਾਂ ਆਪਾਂ ਰੁਕਣਾ ਉੱਥੇ ਨਾ, ਦੇਖ ਲਿਓ ਦੁਕਾਨ ਦੇਖਣੀ ਆ।
ਆਹ ਤਾਂ ਦੁਕਾਨ ਵੀ ਦੇਖਣੀ ਪੈਣੀ ਯਾਰ।
ਉਹ ਵੀ ਦਾਦੀ।
ਨਹੀਂ, ਪਹਿਲਾਂ ਹੁੰਦਾ ਸੀ ਇਹ ਸਮਿਆਂ 'ਚ ਪਹਿਲੇ।
ਹਾਂ, ਸਹੀ ਗੱਲ ਆ, ਪਹਿਲੇ ਸਮਿਆਂ 'ਚ ਸੀ।
ਹਾਂ, ਹੁਣ ਤਾਂ ਹੁਣ ਚਲੋ ਓਕੇ, ਨਿਆਣਿਆਂ ਦੀ ਕੇਅਰ ਬਥੇਰੀ ਹਨਾ ਕਰਦੇ ਆ ਸਾਰੇ ਆਪੋ ਆਪਣੀ ਹਨਾ।
ਹਾਂ, ਹੁਣ ਤਾਂ ਕੋਈ ਜਾਣੇ ਨਹੀਂ ਦਿੰਦਾ, ਹੁਣ ਤਾਂ ਸਭ ਕੁਝ ਘਰੇ ਹੀ ਆ।
ਹਾਂ
ਠੀਕ ਆ, ਉਹ ਜਦੋਂ ਹੁਣ ਜਦੋਂ ਜਾਣਾ ਹੀ ਖੱਤਿਆਂ 'ਚ ਪੈਂਦਾ ਸੀ ਤਾਂ ਫਿਰ ਜੋ ਮਰਜ਼ੀ ਹੋਈ ਜਾਵੇ, ਬਾਹਰ ਨਹੀਂ ਪਤਾ ਲੱਗਦਾ।
ਹਾਂ, ਇਹ ਵੀ ਗੱਲ ਆ।
ਸਹੀ ਗੱਲ ਹੈ।
ਬੱਚੇ ਦੇ ਨਾਲ ਇਕੱਲਾ ਵੀ ਚੱਲ ਜਾਂਦਾ ਸੀ ਨਿਆਣਾ।
ਪੁਰਾਣੇ ਜ਼ਮਾਨੇ ਪਰ ਕਹਿੰਦੇ ਪੁਰਾਣੇ ਜ਼ਮਾਨੇ ਸਹੀ ਵੀ ਸੀਗੇ ਤੇ ਉਹ ਵੀ ਸੀ ਨਾ ਖਤਰਨਾਕ ਵੀ ਸੀ।
ਆਹੋ, ਇੱਦਾਂ ਦੀਆਂ ਚੀਜ਼ਾਂ ਜ਼ਿਆਦਾ ਹੀ ਹੁੰਦੀਆਂ ਸੀਗੀਆਂ ਜਿੱਦਾਂ ਜਾਨਵਰ।
ਖਤਰਨਾਕ ਵੀ ਏਦਾਂ ਏਦਾਂ ਦੇ ਜਾਨਵਰ ਜੂਨਵਰ ਤੇ ਏਦਾਂ ਹੁੰਦਾ ਹਨਾ, ਦੇਖ ਲਾ।
ਹਾਂ,
ਜਾਨਵਰ ਹੁਣ ਕਿਹੜਾ ਘੱਟ ਆ, ਹੁਣ ਨਵੇਂ ਨਵੇਂ ਕਿੰਨੇ ਆ ਜਾਨਵਰ ਸੋਚਿਆ
ਉਹੀ ਉਹ
ਆਹੋ,
ਵੀ ਨਹੀਂ।
ਉਹ ਕਿੱਡਾ ਦੇਖਿਆ ਨਾ ਹੁਣ ਆਹ
ਆਪਾਂ ਕਿਉਂ ਨਹੀਂ ਵੜਦੇ, ਝੜੀਆਂ ਝੁੜੀਆਂ ਦੇਖ ਕੇ ਕਹਿਣਾ ਕੋਈ
ਨੇਲ ਬਹੁਤ ਵੱਡਾ ਸੀ, ਮੈਂ ਕਹਿੰਦਾ ਨੀ ਆ ਸਾਡੇ ਮਨਵੀਰ ਤੋਂ ਵੱਡਾ ਸੀ, ਮਨਵੀਰ ਲੰਮਾ ਪੈ ਜਾਵੇ ਇਹਦੇ
ਬਹੁਤ ਵੱਡਾ ਨੇਲ ਸੀ।
ਆਹੋ, ਕਿੱਦਾਂ ਉਹਦੀ ਏਡੀ ਲੰਮੀ ਤਾਂ ਪੂੰਛ ਸੀ।
ਜਿੱਡਾ ਸੀ। ਆਹੋ ਹਨਾ, ਮਤਲਬ ਸਿਆਣਾ ਸੀ, ਕਹਿਣ ਦਾ ਮਤਲਬ ਸਿਆਣਾ ਸੀ, ਗਿਆ ਬਹੁਤ ਤੇਜ਼।
ਹਾਂ, ਸਿਆਣਾ
ਜੇ ਗੱਡੀ ਥੋੜੀ ਤੇਜ਼ ਹੁੰਦੀ ਉੱਤੋਂ ਲੰਘ ਜਾਣੀ ਸੀ, ਇੰਨਾ ਮਤਲਬ ਇੰਨਾ ਮਤਲਬ ਸੀਗਾ, ਬਚਾਅ ਹੋ ਗਿਆ।
ਲੰਘ ਜਾਣ, ਬਚਾਅ ਹੋ ਗਿਆ ਉਹਦਾ।
ਹਾਂ, ਕਿਉਂਕਿ ਗੱਡੀ ਤੇਜ਼ ਸੀਗੀ, ਤੇ ਗੱਡੀ ਥੋੜੀ ਹੋਰ ਤੇਜ਼ ਹੁੰਦੀ ਵੀ ਗੱਡੀ ਸੱਠ ਕੁ ਤੇਜ਼ ਅੱਸੀ ਨੱਬੇ ਜਾਂ ਸੌ ਤੇ ਹੁੰਦੀ, ਉਹ ਥੱਲੇ ਆਉਣਾ ਸੀ, ਕਿਉਂਕਿ ਸਪੀਡ ਦੇ ਹਿਸਾਬ ਨਾਲ ਉਹਦੀ ਸਪੀਡ ਤਾਂ ਘੱਟ ਸੀ ਹਨਾ,
ਚਲੋ ਬਾਬਾ ਭਲਾ ਕਰੇ।
ਹਾਂ,
ਰਫਤਾਰ ਦੇ ਹਿਸਾਬ ਨਾਲ ਟਾਇਰ ਥੱਲੇ ਆ ਜਾਣਾ ਸੀ।
ਦਾਦਾ ਸੜਕ ਪਾਰ ਕੀਤੀ ਨਾ।
ਚਲੋ ਆਪਾਂ ਪਹੁੰਚ ਜਾਣਾ ਥੋੜਾ ਟਾਈਮ ਤੱਕ ਹਨਾ।
ਹਾਂ,
ਬਹੁਤ ਯਾਰ ਔਖਾ ਨਾ ਏਦਾਂ ਨੇਲਾਂ ਤੋਂ ਦੇ ਲਾ।
ਹੋਰ
ਨੇਲ ਹੋਏ ਸੱਪ ਅੱਜ ਕੋਈ ਜ਼ਹਿਰੀਲਾ ਹੁੰਦਾ ਆ ਤਾਂ ਕਿਆ ਉਹਦਾ ਕਰਦਾ ਆਪਣਾ ਵਾਰ।
ਸਹੀ ਗੱਲ।
ਪੈਂਟ ਸੀਗੀ ਜ਼ਿਆਦਾ ਵੱਡੀ ਤੇ ਪੈਂਟ ਹੁਣ ਸਹੀ ਕਰਵਾਉਣ ਗਿਆ। ਸਾਨੂੰ ਲੱਗੀ ਭੁੱਖ ਤਾਂ ਅਸੀਂ ਲੱਗੇ ਆ ਖਾਣ ਬਿਸਕਿਟ। ਮੈਂ ਮੈਂ ਭੁੱਖ ਲੱਗੀ ਆ।
ਤਾਂ ਹੀ ਤਾਂ ਵਿਆਹ ਖਾ ਲਾ।
ਇਸ ਟਾਈਮ ਅਸੀਂ ਹੈਗੇ ਆ ਜੰਡੂ ਸਿੰਘਾ, ਜੰਡੂ ਸਿੰਘੇ ਆ।
ਹੂੰ
ਤੇ ਪੈਂਟ ਮੇਰੀ ਹੋ ਗਈ ਖਰਾਬ। ਖਰਾਬ ਨਹੀਂ, ਮਤਲਬ ਨਾ ਮੇਰੇ ਨਾਪ ਦੀ ਐਕਚੁਅਲੀ ਚ ਮਿਲਦੀ ਨਹੀਂ ਹੈਗੀ ਪੈਂਟ, ਵੱਡੀ ਸੀਗੀ, ਹੁਣ ਉਹ ਛੋਟੀ ਕਰਵਾਈ ਆ।
ਵਢਾਉਣੀਆਂ ਤੂੰ।
ਮੇਰੀ ਗੱਡੀ ਨੂੰ ਤਾਂ ਉਹ ਮੇਰੀ ਗੱਡੀ ਨੂੰ ਕਹਿਣ ਲੱਗੀ, ਮੰਮਾ ਕਹਿੰਦੇ ਵੀ ਥੋੜੀ ਗੱਡੀ ਨਾ ਰੋਂਗ ਸਾਈਡ ਖੜੀ ਆ, ਵੀ ਅਹ, ਅੱਗੇ ਲਵਾਉਣੀ ਚਾਹੀਦੀ ਸੀ। ਮੈਂ ਕਿਹਾ ਮੰਮੀ ਚੱਲ ਮੈਂ ਲਾ ਦਿੰਨੀ ਆ।
ਨਾ ਤੂੰ ਤਾਂ ਹੋਰ ਜਾਣ ਗੱਬੇ ਸੜਕ ਦੇ ਹਨਾ।
ਤੇ ਜਿਹੜਾ ਮੇਰੀ ਪੈਂਟ ਆ ਉਹਨੂੰ ਲੱਗਣਾ ਟਾਈਮ, ਸੋ ਇਸ ਕਰਕੇ ਅਸੀਂ ਖੜੇ ਹੋਏ ਆ, ਬੋਰ ਹੋਈ ਜਾਂਦੇ ਪਏ ਆ। ਇਸ ਕਰਕੇ ਸਾਈਂ ਕਿਹਾ ਵੀ ਅਸੀਂ ਵਲੌਗ ਹੀ ਬਣਾ ਲਈਏ।
ਬਈ ਆ ਬਾਹਰ
ਉਹ ਦੇਖੋ ਜੂਸ ਲੱਗੇ ਪੀਣ,
ਪੀ ਲਵੇ।
ਜੂਸ ਲੱਗੇ ਪੀਣ। ਲੋ ਜੀ, ਆ ਗਏ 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 ਆ ਗਏ। ਮੇਰਾ ਗਾਇਸ ਲੈ ਚਲ ਗਿਆ ਉਹ ਵਿਚਾਰਾ ਪੈਂਟ।
ਪਲਾਂਟ ਲਿਖ ਗਿਆ ਵੀ।
ਤੇ ਕਹਿੰਦੇ ਟਾਈਮ ਲੱਗਣਾ ਆ ਪੈਂਟ ਨੂੰ,
ਹੂੰ
ਇਸ ਕਰਕੇ ਬ- ਖੜੇ ਹੋਏ ਆ, ਬੋਰ ਹੋਈ ਜਾਂਦੇ ਆ, ਸਿਰ ਪੀੜ ਹੋਈ ਜਾਂਦਾ ਆ। ਹਾਏ ਰੱਬਾ, ਸਿਰ ਪੀੜ ਹੁੰਦਾ ਅੰਮਾ।
ਹੂੰ ਇੱਦਾਂ ਦਾ ਕਰ, ਇੱਦਾਂ ਇੱਦਾਂ ਇਹਦਾ ਜੋਰ ਆਦਾ ਦੇਖੀ ਦੇਖੀ ਖਾ ਜਾਵੇ।
ਮੰਮਾ ਮੰਮਾ, ਤੁਸੀਂ ਸਾਡੇ ਨਾਲ ਵਿਆਹ ਕਰੋਗੇ?
ਕਰਨਾ ਹੀ ਪੈਣਾ। ਹੂੰ।
ਆਏ ਮੇਰੀ ਬਿੰਦੀ, ਮੇਰੀ ਬਿੰਦੀ ਲੈ ਜਾਣੀ।
ਤੈਨੂੰ ਮੈਂ ਕਿਹਾ ਪਾਰਸ ਵਿੱਚ ਰੱਖ ਲਈ, ਉਹ ਵੀ ਗੱਡੇ ਹੀ ਘਰੇ।
ਭਰਾਵਾ ਪਤਾ ਨਹੀਂ ਕਿੱਥੇ ਰਹਿ ਗਿਆ ਪਰਸ ਵੀ।
ਇਹ ਆਪਣੇ ਰਾਹ 'ਚ ਛੁੱਟਿਆ ਹੀ ਗੱਡੀ 'ਚ ਬਹਿਣ ਲੱਗੀ।
ਮੇਰਾ ਪਰਸ ਸੀਗਾ, ਉਹ ਵੀ ਪਤਾ ਨਹੀਂ ਕਿੱਥੇ ਡਿੱਗ ਡੁੱਗ ਗਿਆ।
ਮੈਨੂੰ ਲੱਗਦਾ ਤੂੰ ਗੱਡੀ 'ਚ ਬਹਿਣ ਲੱਗੀ, ਗੇਟ ਮੂਹਰੇ ਛੁੱਟਿਆ ਹੀ ਆ।
ਮੈਨੂੰ ਲੱਗਦਾ ਜਦੋਂ ਮੈਂ ਗੱਡੀ 'ਚ ਲੱਗੀ ਬਹਿਣ, ਮੈਨੂੰ ਲੱਗਦਾ ਬਾਹਰ ਕਿਤੇ ਰੱਖ ਹੋ ਗਿਆ।
ਦੇਖੀ ਜੇ ਕਿਸੇ ਦਾ ਹੱਥ ਹੈਗਾ ਨਾ ਵਿੱਚ ਸੁਰਖੀਆਂ ਬਿੰਦੀਆਂ ਲੱਜੇ
ਸਰਖੀਆਂ ਬਿੰਦੀਆਂ ਲੱਭਣੀਆਂ ਵਿੱਚੋਂ। ਉਹ ਭਰਾਵਾ ਜੇ ਕਿਸੇ ਨੇ ਮੇਰਾ ਪਰਸ ਲੱਭਾ, ਉਹ ਚ ਸਰਖੀਆਂ ਬਿੰਦੀਆਂ ਸਾਡੇ ਗੇਟ ਨਾਲ ਟੰਗ ਜਿਓ, ਤੁਹਾਨੂੰ ਪਤਾ ਹੀ ਹੈ ਗੇਟ ਸਾਡਾ।
ਸਾਡੇ ਗੇਟ ਨਾਲ ਟੰਗ ਜੇ।
ਮੇਰਾ ਪਰਸ ਜਿਹੜਾ ਬਹੁਤ ਕੀਮਤੀ ਆ ਸਾਡਾ ਆ ਗਿਆ ਜੂਸ। ਉਹ ਜੀ ਜੂਸ ਆ ਲਓ ਉਹਨੇ ਆ ਦੇ ਇੱਕ ਗਲਾਸ ਹੋਰ ਆ ਲਓ।
ਇੱਧਰ ਫੜਾ।
ਮੈਂ ਪੀ ਗਈ, ਪਿੱਛੇ ਵੀ ਆ ਗਏ। ਹੈਂ? ਤੁਸੀਂ ਪਿੱਛੇ ਵੀ ਆ ਗਏ?
ਮੈਂ ਕਿਹਾ ਜੱਗ ਜਿਹਾ ਮੁੱਦਾ ਹੋਈ ਜਾਂਦਾ ਆ ਤੇ ਮੇਰਾ ਖਰਾ ਜੂਸ ਹੀ ਨਹੀਂ ਮਿਲਣਾ ਮੈਨੂੰ।
ਨਾ, ਤੁਹਾਡੇ ਲਈ ਤਾਂ ਸਪੈਸ਼ਲੀ ਰੱਖਿਆ। ਨਹੀਂ, ਮੈਂ ਤੁਸੀਂ ਪੀ ਲਓ, ਮੈਂ ਥੋੜਾ ਪੀ ਲਿਆ ਵਿੱਚੋਂ।
ਆ ਵੇ
ਮੈਂ ਮੰਮਾ ਤੋਂ ਲੈ ਲੂੰਗਾ ਥੋੜਾ।
ਆ ਪੀ ਲਾ।
ਦੋ ਗਲਾਸ ਅਸੀਂ ਇਸ ਕਰਕੇ ਕਰਾਏ ਕਿਉਂਕਿ ਇੱਕ ਪਾ ਦੋ।
ਹੂੰ ਵਿਕਰਮ ਦਾ ਪੀ ਲਾ ਤੂੰ।
ਉਹ ਬਸ ਮੰਮਾ ਪੀ ਲਓ, ਆ ਲਓ।
ਦੁਕਾਨ ਤੇ ਗਿਆ, ਕਹਿੰਦਾ ਇੰਨੇ ਕਾਲੇ ਨਹੀਂ। ਦੁਕਾਨ ਤੇ ਗਿਆ ਪਹਿਲਾਂ ਵੀਹ ਮਿੰਟ ਬੈਠਾ, ਕੁਝ ਨਹੀਂ ਗਿਆ ਉਹਨੂੰ। ਮੈਂ ਕਿਹਾ ਪੈਂਟ ਸਹੀ, ਕਹਿੰਦੇ ਬਹਿ ਜਾਓ।
ਹਾਂ
ਮੈਂ ਬਹਿ ਗਿਆ। ਜਦੋਂ ਮੈਂ ਹੁਣ ਗਿਆ ਨਾ, ਕਹਿੰਦਾ, ਮੈਂ ਕਿਹਾ ਅੰਕਲ ਲੱਗੇ ਸਟਾਰਟ ਕਰਨ? ਹਾਂਜੀ ਲੱਗੇ। ਅੰਨੇ ਕਾਲੇ ਨਹੀਂ ਪਈ ਜਾਂਦਾ। ਮੈਂ ਕਿਹਾ ਅੰਕਲ ਮੇਰਾ ਬੋਲੇ ਨਹੀਂ ਕੋਈ ਜਦੋਂ ਆਇਆ। ਪੰਜ ਗਾਹਕ ਤੌਰ ਤੇ ਮੇਰੇ ਤੋਂ ਪਹਿਲਾਂ ਤੂੰ, ਮੇਰੇ ਮੇਰੇ ਤੋਂ ਬਾਅਦ ਜਿਹੜੇ ਆਏ।
ਹੈਂ ਅੱਛਾ, ਆ ਸਹੀ ਗੱਲ ਆ ਆਪਣੀ ਮੁੱਛਾਂ। ਕਿਵੇਂ ਹੋ?
ਇਵੇਂ ਹੀ ਆ ਜਿਵੇਂ ਛੱਡਿਆ ਤੂੰ।
ਕਿਵੇਂ ਛੱਡਿਆ ਮੈਂ? ਦੇ ਲੋ, ਕਹਿੰਦੇ ਛੱਡਿਆ ਤੂੰ। ਮੈਂ ਤਾਂ ਛੱਡਿਆ ਵੀ ਨਹੀਂ।
ਉਹ ਜਾਇਆ ਮੈਂ ਚੱਪੂ ਜੀ ਨੂੰ।
ਕਹਿੰਦੇ ਜਾ ਮੈਂ ਚੱਪੂ ਜਿਆਦਾ।
ਇਹ ਮੁੰਡੇ ਨੇ
ਪਰ ਰੋਟੀ ਤਾਂ ਘਰੋਂ ਖਾਧੀ ਨਹੀਂ, ਬਣਾ ਕੇ ਰੱਖਣ ਦੀ, ਕਿਉਂਕਿ ਜਦੋਂ ਅਸੀਂ ਕਿਤੇ ਜਾਣਾ ਹੁੰਦਾ ਨਾ, ਸਾਨੂੰ ਮਿੰਟੋ ਮਿੰਟ ਕਾਲੀ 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 ਸਾਰਾ ਕੁਝ ਕਰਨਾ ਪੈਂਦਾ, ਕੁਛ ਨਹੀਂ ਸੁੱਝਦਾ ਹੈਗਾ।
ਰੋਟੀ ਸਾਨੂੰ ਕੋਈ ਸੋਚ ਸੋਚਦਾ ਹੀ ਨਹੀਂ ਕੁਛ,
ਹੁਣ ਮੰਮਾ ਨੇ ਰੋਟੀ ਰੋਟੀ ਬਣਾ ਲਈ ਸੀਗੀ ਤੇ ਬਿੱਕੂ ਨੂੰ ਮੰਮਾ ਨੇ ਪਾ ਕੇ ਵੀ ਦਿੱਤੀ ਰੋਟੀ, ਤਾਂ ਖਾਧੀ ਨਹੀਂ।
ਖਾਧੀ ਨਹੀਂ।
ਮੇਰੇ ਨਾਲ ਤਾਂ ਸੀਗੇ ਗੁੱਸੇ, ਜਿਹੜੀ ਸਿੱਧੀ ਗੱਲ ਆ, ਕਿਉਂਕਿ ਤੁਹਾਡੇ ਕੋਲੋਂ ਮੈਂ ਕੋਈ ਲੁਕੋ ਨਹੀਂ ਰੱਖਦੀ ਤੇ ਹਨਾ।
ਹਾਂ,
ਮੈਂ ਗੁੱਸੇ ਸੀ ਉਹਨਾਂ ਨਾਲ, ਉਹ ਵੀ ਮੇਰੇ ਨਾਲ ਗੁੱਸੇ ਸੀ ਤੇ ਅਸੀਂ ਇੱਕ ਦੂਜੇ ਨੂੰ ਬੁਲਾਇਆ ਨਹੀਂ। ਸਾਡੀ ਮੰਮੀ ਵਿਚਾਰੀ ਸਾਡੀ ਮੰਮੀ ਵਿਚਾਰੀ ਵਿੱਚ ਫਸ ਜਾਂਦੇ ਆ ਦੋਨਾਂ ਦੇ, ਕਦੀ ਮੈਨੂੰ ਮਨਾਉਣ ਤੇ ਹੁੰਦੇ ਆ, ਕਦੀ ਉਹਨਾਂ ਨੂੰ ਮਨਾਉਣ ਤੇ ਹੁੰਦੇ ਆ।
ਇਸ ਕਰਕੇ ਦੋਨਾਂ ਨੇ ਖਾਧਾ।
ਇਸ ਕਰਕੇ ਮੰਮੀ ਕਹਿੰਦੇ ਹੁਣ ਤੇਰੇ ਮੈਂ ਛੱਡ ਦੇਣੀ ਆ ਤੇ ਬਿੱਕੂ ਤੇਰੇ ਵੀ ਮੈਂ ਛੱਡ ਦੇਣੀ ਆ, ਜੇ ਹੁਣ ਤੁਸੀਂ ਇੱਕ ਦੂਜੇ ਨੂੰ ਨਾ ਬੁਲਾਇਆ। ਤੇ ਮੰਮੀ ਨੇ ਸਾਡੀ ਸੁਲ੍ਹਾ ਸਫਾਈ ਕਰਾਈ ਆ। ਹੁਣ ਮੰਮੀ ਦੇ ਹੱਥ ਵੱਸ ਆ ਕਿ ਇਹ ਅੱਗੇ ਤੋਂ ਗੱਲ ਨਹੀਂ ਲੜਨਗੇ ਬਸ।
ਹਾਂ, ਜੇ ਹੁਣ ਤੁਸੀਂ ਲੜੇ
ਹੁਣ ਮੰਮੀ ਕਹਿੰਦੇ ਵੀ ਮੈਂ ਇਹਨਾਂ ਨੂੰ ਡਾਂਟ ਕੇ ਰੱਖਣਾ, ਕਿਉਂਕਿ ਇਹਨੂੰ ਮੈਂ ਕਹਿੰਦੇ ਭੂਹੇ ਚੜਾ ਲਿਆ।
ਜਿੰਨਾ ਵੀ ਡਾਂਟ ਹੋਵੇ।
ਕਹਿੰਦੇ ਮੈਂ ਇਹਨਾਂ ਨੂੰ ਭੂਹੇ ਚੜਾਇਆ ਆ, ਹੁਣ ਇਹਨੂੰ ਸੁਧਾਰਨਾ ਮੈਂ ਆ ਕਿ ਕੁੜੀ ਨਾਲ ਕਿੱਦਾਂ ਬੋਲਣਾ,
ਹਾਂ, ਸਿੱਧੀ ਗੱਲ।
ਕਿਉਂਕਿ ਮੰਮੀ ਮੈਨੂੰ ਕੁਛ ਕਹਿਣ ਨਹੀਂ ਦਿੰਦੇ, ਮੈਨੂੰ ਨਹੀਂ ਕੁਛ ਕਹਿਣ ਦਿੰਦੇ ਮੰਮੀ, ਮੈਨੂੰ ਨਹੀਂ ਕੁਛ ਕਹਿਣ ਦਿੰਦੇ, ਭਾਵੇਂ ਜੋ ਮਰਜ਼ੀ ਹੋ ਜਾਵੇ, ਹਾਂ ਵੱਢ ਵੜਾਈਆ ਹੋ ਜਾਵੇ ਇੱਥੇ, ਮੈਨੂੰ ਨਹੀਂ ਕੁਛ ਕਹਿਣ ਦਿੰਦੇ, ਮੇਰੇ ਅੱਗੇ ਹੋ ਜਾਂਦੇ।
ਸਾਡੀਆਂ ਕਿਹੜੀਆਂ ਪੰਜ ਸੱਤ, ਇਹੀ ਕੁਛ ਤਾਂ ਹੈ। ਕਿਉਂ ਕਹਿਣ ਦਈਏ,
ਇਹ ਬਿੱਕੂ ਇੱਕ ਵਾਰੀ ਨਾ ਏਦਾਂ ਹੀ ਸਾਡੀ ਨਾ ਲੜਾਈ ਹੋ ਗਈ ਤੇ ਏਦਾਂ ਹੀ ਨਾ ਬਿੱਕੂ ਮੈਨੂੰ ਜ਼ਿਆਦਾ ਬੋਲਣ ਲੱਗ ਗਏ। ਮੰਮੀ ਕਹਿੰਦੇ ਹਾਂ ਬੋਲ, ਹਾਂ ਬੋਲ, ਹਾਂ ਬੋਲ, ਕੀ ਗੱਲ ਆ? ਮੈਂ ਤਿੰਨ ਵਾਰੀ ਇੰਨੀ ਗੱਲ ਕਹੀ, ਨਾਲ ਹੀ ਪਿੱਛੇ, ਨਾਲ ਹੀ ਪਿੱਛੇ। ਇੰਨਾ ਕੁ ਤਾਂ ਡਰ ਹੋਣਾ ਚਾਹੀਦਾ ਆ, ਕਿਸੇ ਟਾਈਮ ਨਹੀਂ ਸੁਣਦੇ ਤੇ ਬਾਕੀ
ਪਰ ਕਿਸੇ ਵੇਲੇ ਸੁਣਦਾ ਨਹੀਂ ਹੁੰਦਾ ਮੇਰੀ। ਹੁਣ ਤਾਂ ਸੁਣਦਾ ਉਦਾਂ ਥੋੜੀ।
ਸੁਣਨੀ ਪੈਣੀ, ਸੁਣਨੀ ਪੈਣੀ ਹੈ।
ਹਾਏ ਹਾਏ ਰੱਬਾ, ਹੀ ਬੋਰ ਹੋਈ ਗਏ ਆ, ਹਜੇ ਤੱਕ ਪੈਂਟ ਨਹੀਂ ਸਹੀ ਹੋਈ। ਜਦੋਂ ਆਂਦੇ ਵਿਕਰਮ ਫਿਰ ਤੁਹਾਡੀ ਅਸੀਂ ਗੱਲਬਾਤ ਕਰਾਂਦੇ ਤੁਹਾਡੀ ਉਹਨਾਂ ਨਾਲ।
ਉਹ ਫਿਰ ਅਗਲੇ ਨੇ ਕੱਟ ਦੇਣਾ ਨਾ।
ਲਓ ਜੀ, ਮੇਰੀ ਤਾਂ ਹੋ ਗਈ ਪੈਂਟ।
ਅਸੀਂ ਇੱਧਰ ਆ ਗਏ, ਉਹ ਭਾਜੀ ਦਾ ਫੋਨ ਆਇਆ ਸੀ ਮੈਨੂੰ, ਅਹ ਵੀਰ ਕਹਿੰਦਾ ਵੀ ਆਪਾਂ ਆਏ ਸੀ ਭਾਜੀ ਪਹਿਲਾਂ, ਜਦੋਂ ਅਸੀਂ ਆਏ ਗੱਡੀ ਖੜੀ ਸੀ ਘਰ ਦੇ ਬਾਹਰ।
ਹਾਂ,
ਹਾਂ,
ਕਹਿੰਦਾ ਵੀ ਹੁਣ ਭਾਜੀ ਕਹਿੰਦਾ ਯਾਰ ਮੈਂ ਅਸੀਂ ਸਮਾਨ ਸਮੂਨ ਲਿਆ ਖਾਣ ਪੀਣ ਨੂੰ, ਭਾਜੀ ਕਹਿੰਦਾ ਕੋਈ ਹੈ ਹੀ ਨਹੀਂ ਯਾਰ।
ਹਾਏ ਮੈਂ ਮਰ ਜਾ।
ਮੇਰਾ ਬੜਾ ਮਨ ਇਹ ਹੋਇਆ, ਮੈਂ ਕਿਹਾ ਯਾਰ ਭਾਜੀ ਸਾਨੂੰ ਕਾਹਲੀ ਸੀ।
ਤੇ ਹੁਣ ਕਿੱਥੇ ਦੇ ਸੀ? ਦੂਰ ਦੇ।
ਨਹੀਂ ਲੱਗ ਗਈ ਆ ਭਾਈ, ਕਹਿੰਦਾ ਕੱਲ ਨੂੰ ਆਵਾਂਗੇ ਅਸੀਂ ਜਾਂ ਪਰਸੋਂ ਨੂੰ ਸੂਸਾ ਦੇ ਆਪਾਂ।
ਹਾਂ, ਅੱਛਾ, ਚੱਲ ਠੀਕ ਆ ਸੂਸਾ।
ਨੰਬਰ ਮੈਂ ਸੇਵ ਕਰ ਲੈਣਾ ਭਾਈ ਦਾ, ਨਾਮ ਮੈਂ ਪੁੱਛਿਆ ਨਹੀਂ ਉਦਾਂ, ਮੈਂ ਨੰਬਰ ਸੇਵ ਕਰ ਲੈਣਾ ਆ।
ਭਾਜੀ ਸੌਰੀ।
ਭਾਈ ਕੋਈ ਗੱਲ ਨਹੀਂ, ਕੋਈ ਚੱਕ ਕੋਈ ਚੱਕਰ ਨਹੀਂ, ਆਪਾਂ ਆ ਜਾਂਗੇ ਸੂਸਾ ਵੱਲ ਨੂੰ, ਕਿਹੜੀ ਗੱਲ ਆ।
ਹੋ ਗਈ ਪੈਂਟ ਵੇਖੋ। ਚਲੋ ਜੀ।
ਭਾਜੀ ਕਹਿੰਦਾ ਅਸੀਂ ਸਮਾਨ ਸਮੂਨ ਲੈ ਕੇ ਆਏ, ਨੰਬਰ ਸੇਵ ਕਰ ਲਿਆ ਮੈਂ ਤੇ।
ਹੂੰ ਅੱਛਾ,
ਹੋਰ ਯਾਰ ਮੈਂ ਟਾਈਮ ਵੀ ਬਹੁਤ ਲੱਗ ਗਿਆ ਭਾਜੀ, ਕੰਮ ਬਹੁਤ ਜ਼ਰੂਰੀ ਸੀ।
ਸਾਨੂੰ ਤਾਂ ਇੱਥੇ ਕਿੰਨਾ ਟਾਈਮ ਲੱਗ ਗਿਆ ਆ।
ਬਾਕੀ ਕੋਈ ਨਾ ਕੱਲ ਨੂੰ ਮਿਲ ਲਾਂਗੇ। ਮਾੜਾ ਜਿਹਾ, ਅਹ, ਆਪਣਾ ਜੇ ਵੀ ਅਹ, ਕਿਸੇ ਨੇ ਵੀ ਭੈਣ ਭਰਾ ਨੇ ਕਿਸੇ ਨੇ ਵੀ ਮਿਲਣ ਆਉਣਾ ਹੋਵੇ, ਆਪਣਾ ਨੰਬਰ ਨੋਟ ਕਰ ਲਓ, nine five zero double one five eight six seven four, ਪਚਾਨਵੇਂ ਜ਼ੀਰੋ ਗਿਆਰਾਂ ਅਠਵੰਜਾ ਛੇ ਸੌ ਚੁਹੱਤਰ। ਠੀਕ ਹੈ ਜੀ, ਕਾਲ ਕਰ ਲਿਆ ਕਰੋ ਮਾੜੀ ਜੀ ਬਸ, ਕਾਲ ਮੈਂ ਚੱਕ ਲੈਂਦਾ ਹੁੰਦਾ।
ਅੰਬਾ ਆਲ
ਤੇ ਕਾਲ ਕਰਿਆ, ਕਾਲ ਦਾ ਟਾਈਮ ਬਾਰਾਂ ਕੁ ਵਜੇ ਮਤਲਬ ਕਰ ਲਿਆ ਕਰੋ, ਦੁਪਹਿਰਾਂ ਨੂੰ ਬਾਰਾਂ ਕੁ ਵਜੇ ਵਿਹਲਾ ਹੁੰਦਾ ਮੈਂ, ਬਾਰਾਂ ਤੋਂ ਦੋ, ਬਾਰਾਂ ਇੱਕ ਦੋ, ਹਾਂ ਦੋ ਢਾਈ ਵਜੇ ਤੱਕ ਉਦੋਂ ਕੋ ਵਿਹਲੇ ਹੋਈਦਾ।
ਬਾਰਾਂ ਤੋਂ ਤਿੰਨ, ਬਾਰਾਂ ਤੋਂ ਦੋ, ਹਾਂ ਇੱਕ, ਹਾਂਜੀ। ਯਾ
ਕਿਸੇ ਵੇਲੇ ਜਦੋਂ ਘਰੇ ਹੁੰਦੇ ਫੇਰ ਤਾਂ ਕੋਈ ਦਿੱਕਤ ਨਹੀਂ, ਜੇ ਕਿਤੇ ਬਾਹਰ ਹੁੰਦੇ ਨਹੀਂ ਵੀ ਚੱਕ ਹੁੰਦੀ ਕੋਲ, ਬਟ ਹਾਂ ਬਟ ਕੋਈ ਗੱਲ ਨਹੀਂ, ਤੁਸੀਂ ਕਰ ਲਿਆ ਕਰੋ ਕੋਲ ਜਿਹਨੇ ਕਰਨੀ ਹੁੰਦੀ ਆ, ਪਚਾਨਵੇਂ ਜ਼ੀਰੋ ਗਿਆਰਾਂ ਅਠਵੰਜਾ ਛੇ ਸੌ ਚੁਹੱਤਰ।
ਕਿਸੇ ਟਾਈਮ ਆਫ ਹੈ। ਹਾਂਜੀ, ਕਿਸੇ ਟਾਈਮ ਅੱਗੇ ਆਪਣਾ
ਦੱਸਾਂ ਤੈਨੂੰ ਪਾਗਲ ਜੀ ਹੋ ਗਿਆ। ਪਚਾਨਵੇਂ ਜ਼ੀਰੋ ਗਿਆਰਾਂ ਅਠਵੰਜਾ ਛੇ ਚੁਹੱਤਰ।
ਜੀ।
ਤੇ ਆਪਣੀ ਸਨੈਪਚੈਟ ਸਨੈਪਚੈਟ ਦੀ ਆਈਡੀ ਹੈਗੀ ਵਿਕਰਮ ਨੱਬੇ ਬਾਹਠ, ਉਹਦਾ ਲਿੰਕ ਪ੍ਰੀਤੀ ਕੋਲ ਚੱਲਦੀ ਪਈ ਐ ਇਸ ਟਾਈਮ, ਵਿਕਰਮ ਨੱਬੇ ਬਾਹਠ।
ਵੇਖੋ, ਇੱਕ ਵਾਰੀ ਹੋਰ ਰਿਪੀਟ ਕਰ ਦੋ। ਹਾਂਜੀ, ਇਸ ਟਾਈਮ ਮੇਰੇ ਕੋਲ ਚੱਲਦੀ ਪਈ। ਹੁਣ ਆਪਾਂ ਪਹੁੰਚ ਗਏ ਆ ਭੋਜੋਵਾਲ।
ਭੋਜੋਵਾਲ, ਮੁਜ਼ੱਫਰਪੁਰ, ਢੱਡਾ, ਹਜ਼ਾਰਾ, ਪਤਾਰਾ, ਪਤਾਰਾ, ਭੋਜੋਵਾਲ, ਅਹ ਆਪਣਾ ਅਹ, ਅਹ, ਢੱਡਾ, ਪਤਾਰਾ, ਭੋਜੋਵਾਲ, ਨੰਗਲ ਸ਼ਾਮਾ, ਨੰਗਲ ਸ਼ਾਮਾ ਆਉਂਦਾ ਪਹਿਲਾਂ, ਨੰਗਲ ਸ਼ਾਮਾ, ਫੇਰ ਭੋਜੋਵਾਲ, ਫੇਰ ਆਉਂਦਾ ਮੁਜ਼ੱਫਰਪੁਰ, ਮੁਜ਼ੱਫਰਪੁਰ ਵੀ ਆਉਂਦਾ ਨਾ, ਫੇਰ ਪਤਾਰਾ, ਫੇਰ ਪਤਾਰੇ ਤੋਂ ਬਾਅਦ ਆਪਣਾ ਇੱਧਰ ਕੰਗਣੀਵਾਲ ਆ ਗਿਆ ਅਤੇ ਆਹੋ ਬਸੰਤ ਨਗਰ, ਨਿਊ ਬਸੰਤ ਨਗਰ ਆ, ਬੇਅੰਤ,
ਨਹੀਂ ਨਹੀਂ, ਕੰਗਣੀਵਾਲ ਪਹੁੰਚ ਗਿਆ, ਕੰਗਣੀਵਾਲ। ਗਦਾਈਪੁਰ ਨਹੀਂ, ਗਦਾਈਪੁਰ ਨਹੀਂ, ਨਹੀਂ, ਕੰਗਣੀਵਾਲ। ਬੇਟਾ ਜੀ, ਪਤਾਰਾ ਆਇਆ।
ਬਤਾਰਾ ਤਾਂ ਜੀ ਆਉਣਾ ਆ।
ਸਾਰੇ ਇੱਧਰ ਤੁਹਾਡੇ ਜਲੰਧਰ ਵਾਲੇ ਉਹ ਡਿਲੀਵਰੀ ਬਹੁਤ ਕਰਾਈ ਇੱਧਰ ਕੋਰੀਅਰ ਦੀ। ਬੇਅੰਤ ਨਗਰ, ਨਿਊ ਬੇਅੰਤ ਨਗਰ, ਦਸ਼ਮੇਸ਼ ਨਗਰ, ਓਲਡ ਦਸ਼ਮੇਸ਼ ਨਗਰ, ਕੋਟ ਰਾਮਦਾਸ ਆਬਾਦੀ, ਹਾਂ ਬਹੁਤ ਫੋਨ ਆਉਂਦੇ ਕੋਟ ਰਾਮਦਾਸ ਤੋਂ, ਉੱਥੇ ਵੀ ਡਿਲੀਵਰੀ ਕਰਾਈ ਆ।
ਐ ਅੱਛਾ, ਹਾਂ ਹਮ।
ਇੱਧਰ ਆਪਣਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਾਲੀ ਸਾਈਡ ਸਾਰੇ ਡਿਲੀਵਰੀ ਕਰਾਈ ਹੋਈ ਆ।
ਬਾਬਾ ਥੜਾ ਸਾਹਿਬ ਜੀ, ਗੁਰਦੁਆਰਾ ਸਾਹਿਬ
ਯੂਨੀਵਰਸਿਟੀ ਇਨਕਲੇਵ ਹੋ ਗਿਆ, ਪ੍ਰੀਤ ਇਨਕਲੇਵ ਹੋ ਗਿਆ, ਸਾਰਾ ਮਤਲਬ ਇੱਧਰ ਸਾਰਾ ਕੰਮ ਕੀਤਾ।
ਫਰੀ ਤੇ ਨਿਕਲੇ।
ਮਤਲਬ ਆ ਇੱਧਰ ਆ ਜਿਹੜਾ ਕਾਲਜ ਲੰਘਿਆ ਇੱਥੇ ਬਹੁਤ ਪਾਰਸਲ ਆਉਂਦੇ ਹੁੰਦੇ ਸੀ ਮੇਰੇ। ਇੱਧਰ ਗ੍ਰੀਨ ਕਾਉਂਟੀ ਆ, ਕਲੋਨੀ ਆ, ਉੱਧਰ ਬੜੇ ਪਾਰਸਲ ਆਪਾਂ ਦਿੱਤੇ ਆ। ਆਪਣਾ ਆਪਣਾ ਦੱਸਿਓ, ਕੌਣ ਕੌਣ ਦੇਖਦਾ ਬਲੌਗ ਸਾਡੇ ਜਗ੍ਹਾ ਤੋਂ? ਤੁਹਾਡੀ ਕਲੋਨੀਆਂ, ਤੁਹਾਡੀਆਂ ਕਲੋਨੀਆਂ 'ਚ ਬਹੁਤ ਘੁੰਮਿਆ ਮੈਂ ਭਰਾਵਾ।
ਇਹ ਮੁੰਡਾ ਤੁਹਾਨੂੰ ਪਛਾਣ ਚ ਹੈਗਾ?
ਉੱਥੇ ਕੀ ਇਹਦਾ ਨਾਂ ਆ, ਇਹ ਜਿਹੜਾ ਗਾਣਾ ਆ,
ਮਾਸਟਰ ਸਲੀਮ।
ਮਾਸਟਰ ਸਲੀਮ ਉੱਥੇ ਰਹਿੰਦਾ ਸੀ, ਕੀ ਨਾਂ ਇੱਕ
ਉਧਰ ਵੀ ਜਾ।
ਮਾਸਟਰ ਸਲੀਮ ਭਾਜੀ।
ਉੱਥੇ ਆਪਣੇ ਗ੍ਰੀਨ ਕਾਉਂਟੀ ਸ਼ਾਇਦ ਕਲੋਨੀ ਦਾ ਨਾਂ ਗ੍ਰੀਨ ਕਾਉਂਟੀ।
ਆਪਣੇ ਸੋਨੂ ਨੇ ਵੀ ਉੱਥੇ ਗਈ ਹੈ।
ਓਕੇ।
ਵੇਖੋ ਆ ਗਿਆ ਪਤਾਰਾ, ਹੁਣ ਆਇਆ।
ਹੁਣ ਆਏ ਆਪਾਂ ਪਤਾਰਾ, ਫਿਰ ਚਾਹ ਵਾਲਾ ਗੁਰਦੁਆਰਾ ਸਾਹਿਬ ਆ ਦੇਖੋ। ਚਲੋ ਜੀ, ਆਪਾਂ ਫਿਰ ਹੁਣ ਤੁਹਾਡੇ ਨਾਲ ਕਰਦੇ ਆਂ ਪਹੁੰਚ ਕੇ ਗੱਲਬਾਤ।
ਯੈਸ। ਹਾਂਜੀ, ਲਓ ਜੀ, ਜਿਹੜਾ ਅੱਜ ਦਾ ਬਲੌਗ ਸੀ ਉਹ ਟਾਈਮ ਬਹੁਤ ਜ਼ਿਆਦਾ ਹੋ ਗਿਆ ਸਾਨੂੰ ਜਾਂਦਿਆਂ ਨੂੰ। ਸੋ ਅੱਜ ਦਾ ਬਲੌਗ ਆਪਾਂ ਪਾਉਣ ਲੱਗੇ ਆ, ਜਿਹੜਾ ਕੱਲ੍ਹ ਨੂੰ ਬਲੌਗ ਆ ਕੱਲ੍ਹ ਦਾ ਹੋਇਆ, ਆਪਾਂ ਮ- ਘਰਦਿਆਂ ਨੂੰ ਮਿਲਣ ਵਾਲਾ ਉਹ ਆਪਾਂ ਕੱਲ੍ਹ ਨੂੰ ਪਾਵਾਂਗੇ,
ਕੱਲ ਨੂੰ ਪਾਵਾਂਗੇ ਵਲੌਗ
ਉਹ ਕੱਲ੍ਹ ਨੂੰ ਅਪਲੋਡ ਕਰ ਦਾਂਗੇ, ਅੱਜ ਬਣਾ ਲਾਂਗੇ ਬਾਕੀ ਬਲੌਗ ਹੁਣ।
ਤੇ ਆਪਾਂ ਕੱਲ ਨੂੰ ਅਪਲੋਡ ਕਰਾਂਗੇ।
ਹਾਂ,
ਅੱਜ ਦਾ ਵਲੌਗ ਕਿਉਂ ਸੀ ਲੇਟ ਬਹੁਤ ਹੋ ਗਏ ਆ।
ਅੱਜ ਟਾਈਮ ਬਹੁਤ ਜ਼ਿਆਦਾ ਹੋ ਗਿਆ, ਬਲੌਗ ਪੈਣਾ ਨਹੀਂ ਤਾਂ ਅੱਜ ਦਾ ਵੀ ਰਹਿ ਜਾਣਾ।
ਹਾਂਜੀ,
ਸੋ ਕੱਲ੍ਹ ਨੂੰ ਬਣਾਵਾਂਗੇ ਬਲੌਗ, ਕੱਲ੍ਹ ਨੂੰ ਪਾਵਾਂਗੇ ਵਾਲਾ ਬਲੌਗ ਬਣਾ ਲਾਂਗੇ ਅੱਜ। ਸੋ ਬਾਕੀ love you all, thank you.
thank you so much.
ਇਹਦਾ ਅੱਜ ਜਨਮ ਦਿਨ ਸੀਗਾ, ਅੱਜ ਪਹਿਲੀ ਤਰੀਕ ਪਹਿਲਾ ਮਹੀਨਾ, ਤੇ
ਹਾਂ, ਆਪਾਂ ਅੱਜ ਇੱਥੇ ਹੈਪੀ ਬਰਥਡੇ ਮਨਾਇਆ ਇਹ ਜਨਮ।
ਇੱਥੇ ਕੇਕ ਕੱਟਿਆ, ਇੱਥੇ ਕੇਕ ਕੱਟਿਆ, ਇੱਥੇ ਜਨਮ ਦਿਨ ਮਨਾਇਆ ਦਾ।
ਹੂੰ
ਹਾਂ
ਇੱਥੇ ਜੰਮੀ ਸੀ, ਇੱਥੇ ਪਲੀ ਸੀ, ਵਿਆਹੀ ਉੱਥੇ ਗਈ ਆ।
ਹੂੰ।
ਹਾਂ, ਤੇ ਅੱਜ ਆਪਣੇ ਭਰਾ ਦੇ ਘਰੇ ਆ ਕੇ ਕੇਕ ਕੱਟਿਆ।
ਹਾਂ, ਮੈਨੂੰ ਬਹੁਤ ਖੁਸ਼ੀ ਹੋਈ ਜਿਹੜਾ ਅੱਜ ਮੇਰੇ ਮੇਰੀ ਫੈਮਿਲੀ 'ਚ ਬੈਠੇ ਆ ਕੇ ਸਾਰੇ, ਮੇਰੀ ਫੈਮਿਲੀ ਆ ਵੀ ਸਾਰੀ।
ਠੀਕ ਹੈ, ਨਵੇਂ ਸਾਲ ਵਾਲੇ ਦਿਨ। ਠੀਕ ਆ। ਹਾਂ
ਮੇਰੇ ਨੌ ਭਾਣ ਭਾਣਜ ਨੌ ਮੇਰੇ ਉਹ ਬਾਹਰ ਬੈਠੇ ਆ, ਅੱਗ ਸੇਕਣ ਡਏ ਆ।
ਹਾਂ ਹਾਂ, ਤੇ ਬੀਬੀ ਮੇਰੀ ਦੂਜੇ ਘਰ ਵਾ ਉੱਧਰ।
ਤੇ ਛੋਟਾ ਭਰਾ ਮੇਰਾ ਉੱਧਰ ਵੀ, ਮਾਤਾ ਸਾਡੀ ਉੱਧਰ ਆ।
ਹਾਂ ਹਮ। ਹਨਾ, ਹੁਣ ਆਪਾਂ ਪ੍ਰੀਤੀ ਹੁਣਾਂ ਦਾ ਅੱਗ ਸੇਕਦੇ ਪਏ ਆ, ਇੱਥੇ ਬਣਾਉਣੀ ਆ।
ਲਓ ਜੀ, ਵਾਹ,
Hello, ਸਤਿ ਸ਼੍ਰੀ ਅਕਾਲ, Happy new year.
ਨਵਾਂ ਸਾਲ ਮਨਾਉਂਦੇ ਪਏ ਹਨਾ।
Same to you.
ਇਹ
ਹਾਂਜੀ ਭੂਆ,
ਆਏ ਰੱਬਾ,
ਹਾਂਜੀ,
ਅੱਗ ਸੇਕਣ ਲੱਗੇ ਹੈ।
ਅੱਗ ਸੇਕਣ ਲੱਗੇ ਆ ਆਪਾਂ।
ਅੱਗ ਸੇਕੋ, ਅੱਗ ਸੇਕ ਲੋ, ਸੇਕ ਲੋ ਅੱਗ।
ਦੇਖੋ ਦੇ ਲੋ।
ਅੱਜ ਮੇਰਾ ਮੁੰਡਾ ਕਹਿੰਦਾ ਮੈਂ ਆਪਣੇ ਨਾਨਕਿਆਂ ਦੇ ਜਾ ਕੇ ਮੰਮੀ ਦਾ ਕੇਕ ਕੱਟਣਾ,
ਕੱਟ ਹੋ ਗਿਆ ਨਾ,
ਜਨਮ ਦਿਨ ਕੱਟਤਾ। ਤੇ ਹੁਣ ਅਸੀਂ ਹੈ ਨਾ ਅੱਗ ਸੇਕਦੇ ਪਏ ਆ, ਠੰਡ ਬਹੁਤ ਸੀ।
ਹੂੰ।
ਕਹਿੰਦੇ
ਪਤਾ ਹੀ ਨਹੀਂ ਬਾਕੀਆਂ ਨੂੰ ਕੀ ਸੇਕਦੇ ਤੁਸੀਂ। ਇੱਕੋ ਗੱਲ ਬਾਰ ਬਾਰ, ਅੱਗ ਸੇਕਦੇ ਸੀ ਅੱਜ, ਅੱਗ ਸੀ।
ਹਾਂ, ਅਜੇ ਰੋਟੀ ਪਾਣੀ ਆਪਾਂ ਖਾਣਾ ਆ।
ਫਸਟ ਟਾਈਮ ਮਾਮਾ ਜੀ ਹੁਣਾਂ ਦੇ ਘਰੇ ਲੱਗੇ ਆਪਾਂ ਰੋਟੀ ਖਾਣ, ਤੇ ਮੰਨੂ ਦੇਖ ਲਓ ਸਾਡਾ, ਤੇ ਬਿੱਕੂ ਵੀ ਦੇਖ ਸਕਦੇ ਆ ਤੁਸੀਂ। ਹੁਣ ਲੱਗੇ ਆਪਾਂ ਰੋਟੀ ਸਟਾਰਟ ਕਰਨ।